ਜੇ ਅਮਰੁੱਦ ਜੰਗ ਚੱਲ ਰਿਹਾ ਜੀ ਉਹ ਸਾਡੇ ਅਫਸਰ ਜੀ ਗਾਈਡਲਾਈਨਾਂ ਦੇ ਹਰ ਹਫਤੇ ਇੱਕ ਅਸੀਂ ਪਰਚਾ ਦਿੰਦਾ ਹੈ ਅੱਧਾ ਕਿਲੋ ਫੀਮ ਦਾ ਪਰਚਾ ਦਿੰਦਾ ਹੈ ਤੇ ਜਿਹਦੇ ਵਿੱਚ ਚਾਰ ਮੁਲਜ਼ਮ ਨੇ ਜੀ ਤੇ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ ਇਹ ਸਾਰੇ ਇਹ ਬੰਦੇ ਜਿਹੜੇ ਯੂਪੀ ਬਰੇਲੀ ਸਾਈਡ ਤੇ ਨੇ ਬੰਦੇ ਇਹਦੀ ਜਨਤਾ ਤੋਂ ਰਹੇਗਾ ਲੋਕਲ ਨਾਬੇ ਏਰੀਆ ਦੇ ਵਿੱਚੋਂ ਤੇ ਇਹ ਅਗਲੀ ਕਾਰਵਾਈ ਕੁਝ ਇਹਨਾਂ ਦਲਚਸਪ ਨੂੰ ਪੇਸ਼ ਕਰਤਾ ਤਿੰਨ ਦਿਨ ਦਾ ਪੁਲਿਸ ਸਮਾਨ ਮਿਲਿਆ ਜੋ ਇਹਨਾਂ ਦੇ ਬੈਕਵਰਡ ਪਾਵਰ ਲਿੰਕs ਹੋਣਗੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਉਹਨੂੰ ਵਰਕਆਊਟ ਕਰਾਂਗੇ ਤੇ ਜਿਹੜਾ ਕੋਈ ਦੋਸ਼ੀ ਪਾਇਆ ਗਿਆ ਉਹਨੂੰ ਜਿਹੜਾ ਹੈਗਾ ਸ਼ਾਂਭਲ ਕਰਾਂਗੇ ਪਰਚੇ ਉਸ ਨੂੰ ਸ਼ੱਕ ਹੈ ਵੀ ਆਪਣੇ ਨਾਂ ਦੇ ਏਰੀਆ ਦੇ ਬੰਦੇ ਕੋਈ ਨਾਲ ਵਾਲੇ ਹੋ ਸਕਦੇ ਕੋਈ ਪਾਰਟ ਆਫ ਦ ਇਨਵੈਸਟੀਗੇਸ਼ਨ ਹੈ ਜੀ ਅਗੇ ਇਨਵੈਸਟੀਗੇਸ਼ਨ ਦੇਖਾਂਗੇ ਕਿਵੇਂ ਕਿਹੜੇ ਕਿਹੜੇ ਅੱਗੇ ਕੋਈ ਫੋਨ ਨੰਬਰ ਜਾਂ ਅਰੀਜਨਲ ਲੈਗਸੀ ਕੁਝ ਹੋਵੇ ਉਹਦੇ ਅਸੀਂ ਇਨਵੈਸਟੀਗੇਸ਼ਨ ਚ ਲੈ ਕੇ ਜਾਵਾਂਗੇ ਤੇ ਅੱਜ ਫੜੀ ਜੇ ਨੇ ਜੀ ਇੱਕ ਰਾਤ ਪਰਚਾ ਦਿੱਤਾ ਜੀ 15 ਤਰੀਕ ਨੂੰ 15 ਦੀ ਰਾਤ